ਆਹ ਜਿਹੜੇ ਕਹਿ ਰਹੇ ਆ ਨਾ ਵੀ ਔਰਤ ਤੇ ਵਾਰ ਨਹੀਂ ਕਰਨਾ ਚਾਹੀਦਾ ਗਾ, ਨਿਹੱਥੇ ਤੇ ਵਾਰ ਨਹੀਂ ਕਰਨਾ ਚਾਹੀਦਾ, ਜਮਾਂ ਸਹੀ ਗੱਲ ਆ, 100% ਸਹੀ ਗੱਲ ਆ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ। ਪਰ ਔਰਤ ਦਾ ਕੰਮ ਹੁੰਦਾ ਪਿਆਰ ਨੂੰ ਵਧਾਉਣਾ, ਇੱਜ਼ਤ ਨੂੰ ਬਚਾਉਣਾ, ਇੱਜ਼ਤ ਨੂੰ ਸਮਝਣਾ, ਸ਼ਰਮ ਕਰਨੀ। ਦੂਸਰੀ ਗੱਲ, ਆਪਣੇ ਧਰਮ ਨੂੰ ਕਾਇਮ ਰੱਖਣਾ, ਜੋ ਕੋਈ ਭਟਕ ਰਿਹਾ ਗਾ ਉਸ ਨੂੰ ਸਮਝਾਉਣਾ। ਬਹੁਤ ਵੱਡੀ ਪਾਵਰ ਹੁੰਦੀ ਆ ਔਰਤ ਕੋਲੇ। ਔਰਤ ਅਸ਼ਲੀਲ ਨਹੀਂ ਹੋ ਸਕਦੀ ਗੀ, ਔਰਤ ਕਦੇ ਬੇਅਦਬੀ ਨਹੀਂ ਕਰ ਸਕਦੀ, ਜੋ ਕਿ ਅੱਜ ਕੱਲ੍ਹ ਸਿਸਟਮ ਚੱਲ ਰਿਹਾ ਆ। ਤੇ ਜੋ ਇਹ ਚੀਜ਼ਾਂ ਬੋਲਦੇ ਆ ਨਾ ਵੀ ਇਹ ਨਿਹੰਗ ਸਿੰਘਾਂ ਨੇ ਬਹੁਤ ਗਲਤ ਕੀਤਾ, ਵਾਰ ਨਹੀਂ ਕਰਨਾ ਚਾਹੀਦਾ। ਸਰਕਾਰਾਂ ਨੂੰ ਵੀ ਉਹਨਾਂ ਨੇ ਦੱਸਿਆ। ਸਰਕਾਰਾਂ ਨੇ ਪਹਿਲਾਂ ਕਿਉਂ ਨਹੀਂ ਰੋਕ ਲਾਈ, ਹੁਣ ਕਾਹਤੋਂ ਰੋਕ ਲਾਉਂਦੇ ਆ? ਜੇ ਤੁਸੀਂ ਇੰਨਾ ਹੀ ਤੁਸੀਂ ਬੋਲਣ ਜਾਣਦੇ ਹੋ ਨਾ, ਤੇ ਉਹ ਸਰਕਾਰਾਂ ਦੇ ਨਾਲ ਸਿੱਧਾ ਮੱਥਾ ਲਾਓ ਨਾ। ਆਹ ਜੋ ਸ਼ਰੇਆਮ ਉਹਨਾਂ ਨੇ ਕਿੰਨੇ ਜੀਵ, ਮਤਲਬ ਕਿ ਨਿਹੱਥਿਆਂ ਤੇ ਵਾਰ ਕੀਤੇ ਆ, ਕਿੰਨੇ ਬੇਦੋਸ਼ਾਂ ਤੇ ਵਾਰ ਕੀਤੇ ਆ, ਕਿੰਨਿਆਂ ਨੂੰ ਬੇਘਰ ਕੀਤਾ ਆ, ਕਿੰਨੇ ਮਤਲਬ ਕਿ ਕਤਲ ਹੋ ਰਹੇ ਆ, ਆਹ ਬੰਦਿਆਂ ਦੇ ਕਤਲ ਹੋ ਰਹੇ ਆ ਜਨਾਨੀਆਂ ਦੇ ਹੱਥੋਂ, ਆਹ ਵਿਆਹ ਕਰਵਾ ਕੇ, ਤੇ ਕਿੰਨੇ ਮਤਲਬ ਕਿ ਘਰਾਂ ਵਾਲੇ ਆਪਣੇ ਵੱਢੇ ਆ। ਤੇ ਆਹ ਹੈਦਰਾਬਾਦ ਦੇ ਵਿੱਚ ਜੰਗਲ ਸੀਗੇ ਜੋ ਉਹ ਵੱਢੇ ਆ, ਤੇ ਕਿੰਨੇ ਜੀਵ ਜੰਤੂ ਜਾਨਵਰ ਮਰੇ ਆ, ਤੇ ਕਿੰਨੇ ਦਰਖਤ ਕੱਟੇ ਗਏ ਆ। ਉਹਨਾਂ ਲਈ ਆਵਾਜ਼ ਚੱਕੋ ਨਾ। ਨਿਹੰਗ ਸਿੰਘਾਂ ਨੂੰ ਤੁਸੀਂ ਮਾੜਾ ਕਹਿੰਦੇ ਆ, ਉਹ ਤਾਂ ਸਿਰਫ ਇੱਕ ਅਸ਼ਲੀਲਤਾ ਤੇ ਨਸ਼ਾ ਬਾਰੇ ਬੋਲਦੇ ਨਾ। ਤੇ ਆਹ ਜਿਨ੍ਹਾਂ ਨੇ ਨਸ਼ੇ ਚਲਾਏ ਹੈਗੇ ਆ, ਨਸ਼ਿਆਂ ਦੇ ਨਾਲ ਕਿੰਨੇ ਬੇਘਰ ਹੋਏ ਆ ਤੇ ਕਿੰਨਿਆਂ ਦੀਆਂ ਮਾਵਾਂ ਦੇ ਪੁੱਤ ਰੁਲੇ ਮਰੇ ਆ, ਕਿੰਨੇ ਬੇਦੋਸ਼ੇ ਮਰੇ ਆ, ਉਹਨਾਂ ਲਈ ਆਵਾਜ਼ ਚੱਕੋ ਨਾ। ਆਹ ਜੋ ਜੰਗ ਲੱਗਿਆ ਸੀਗਾ, ਇਹ ਸਰਕਾਰ ਹੁਣ ਜਿੰਨੇ ਬੇਦੋਸ਼ੀ ਮਾਰੇ ਗਏ ਹੈਗੇ ਆ, ਜੋ ਮਤਲਬ ਕਿ ਨਿਹੱਥਿਆਂ ਤੇ ਵਾਰ ਹੋਇਆ ਗਾ, ਕੀ ਉਹ ਹੁਣ ਸਰਕਾਰ ਉਹਨਾਂ ਮਰਿਆਂ ਨੂੰ ਵਾਪਸ ਕਰ ਦੂਗੀ? ਜਾਂ ਮਤਲਬ ਕਿ ਉਹਨਾਂ ਦਾ ਜਿੰਨਾ ਵੀ ਕੁਝ ਵਿਗੜਿਆ ਹੈਗਾ ਗਾ, ਕੀ ਉਹ ਸੰਭਾਲ ਦੂਗੀ? ਕਦੇ ਵੀ ਨਹੀਂ ਹੋ ਸਕਦਾ ਗਾ। ਇਹ ਸਰਕਾਰ ਆਪਦੇ ਲਾਲਚ ਵਾਸਤੇ ਕਰ ਸਕਦੀ ਆ। ਤੇ ਆਹ ਜੋ ਬ੍ਰਿਜ ਬਣਦੇ ਆ ਜਾਂ ਮਤਲਬ ਕਿ ਆਹ ਸੜਕਾਂ ਬਣਦੀਆਂ, ਕਿਸੇ ਨੂੰ ਸਰਕਾਰ ਪੈਸਾ ਦਿੰਦੀ ਆ? ਤੁਸੀਂ ਦੇਖਿਆ ਨਾ ਆਹ ਤਰਨ ਤਾਰਨ ਕੰਨੀ ਕਿੰਨਾ ਕੁਝ ਹੋਈ ਜਾ ਰਿਹਾ ਗਾ। ਕੁਝ ਸਮਝਣ ਦੀ ਕੋਸ਼ਿਸ਼ ਕਰੋ, ਇਹਨਾਂ ਨਾਲ ਮੱਥਾ ਲਾਓ, ਫਿਰ ਪਤਾ ਲੱਗੂਗਾ। ਤੇ ਨਿਹੰਗ ਸਿੰਘ ਤਾਂ ਸਿਰਫ ਇੱਕ ਸੱਚ ਲਈ ਆਵਾਜ਼ ਉਠਾਉਂਦੇ ਆ। ਜਿੱਦਣ ਇਹਨਾਂ ਦਾ ਆ ਗਿਆ ਨਾ ਰਾਜ, ਤੇ ਉਦਣ ਸਾਰਾ ਕੁਝ ਸੁਧਰ ਜਾਣਾ। ਤੇ ਆਹ ਜਿਹੜੀਆਂ ਸਰਕਾਰਾਂ ਹੈਗੀਆਂ, ਬਹੁਤਾ ਟਾਈਮ ਨਹੀਂ ਚੱਲਣਾ। ਇਹਨਾਂ ਦੀ ਕਹਾਣੀ ਤਾਂ ਬਸ ਹੁਣ ਖਤਮ ਹੋਈ ਪਈ ਆ। ਜਿਵੇਂ ਕਿ ਪਹਿਲਾਂ ਚੱਲਦਾ ਸੀਗਾ ਨਾ ਰਾਜ, ਉਵੇਂ ਚੱਲਣਾ ਗਾ। ਜਿਹੜਾ ਜਿੱਤੂਗਾ ਫਿਰ ਉਹਦਾ ਹੀ ਰਾਜ ਹੋਊਗਾ। ਇਹ ਸਰਕਾਰਾਂ ਵੱਲੋਂ ਦੋਗਲਾਪਨ ਨਹੀਂ, ਅੱਜ ਦੀਆਂ ਸਰਕਾਰਾਂ ਵੱਲੋਂ ਵੀ ਵੋਟਾਂ ਪਵਾ ਲਈਆਂ। ਇਹ ਤਾਂ ਹੁਣ ਮਦਦ ਕਰੂਗੀ, ਕਿਉਂਕਿ ਇਹਨਾਂ ਦੀਆਂ ਤਾਂ ਵੋਟਾਂ ਘਟ ਰਹੀਆਂ ਵਾ। ਹੁਣ ਵੀ ਇਹਨਾਂ ਨੇ ਅਕਾਊਂਟ ਬੰਦ ਕੀਤੇ ਆ। ਜੇ ਮਤਲਬ ਕਿ ਇਹ ਪਹਿਲਾਂ ਇਹ ਚੀਜ਼ਾਂ ਤੇ ਰੋਕ ਲਾਉਂਦੀਆਂ, ਚੰਗੀ ਗੱਲ ਨਹੀਂ ਸੀ? ਸਰਕਾਰਾਂ ਨੂੰ ਪਹਿਲਾਂ ਵੀ ਇਹ ਨਿਹੰਗ ਸਿੰਘਾਂ ਨੇ ਦੱਸਿਆ ਹੀ ਸੀ, ਰਪਟਾਂ ਲਿਖਵਾਈਆਂ ਸੀਗੀਆਂ ਵੀ ਭਾਈ ਇਹਨਾਂ ਨੂੰ ਹਟਾਓ, ਨਹੀਂ ਸਾਥੋਂ ਕਾਰਵਾਈ ਹੋ ਜਾਣੀ। ਹੁਣ ਵੀ ਉਹ ਦਬਾਅ ਪਾਉਂਦੇ ਹੀ ਆ। ਜੇ ਪਹਿਲਾਂ ਹੀ ਦਬਾਅ ਪਾਉਂਦੇ ਤਾਂ ਬਹੁਤ ਕੁਝ ਸੁਧਰ ਜਾਣਾ ਸੀ। ਕਿਸੇ ਨੂੰ ਤਾਂ ਫਿਰ ਕਦਮ ਚੁੱਕਣਾ ਹੀ ਪੈਂਦਾ ਗਾ। ਐਵੇਂ ਫਾਲਤੂ ਨਾ ਗੱਲਾਂ ਕਰਿਆ ਕਰੋ, ਕੁਛ ਸਮਝ ਸੋਚ ਕੇ। ਜੇ ਤੁਸੀਂ ਇੰਨਾ ਹੀ ਬੋਲਣਾ ਚਾਹੁੰਦੇ ਆ ਨਾ, ਬਹੁਤ ਗੱਲਾਂ ਹੈਗੀਆਂ ਜੋ ਕਿ ਸਰਕਾਰਾਂ ਕਰ ਰਹੀਆਂ ਤੇ ਉਹ ਸਰਕਾਰਾਂ ਦੇ ਪ੍ਰਤੀ ਕੋਈ ਬੋਲਦਾ ਹੀ ਨਹੀਂ ਗਾ। ਚੱਕੋ ਆਵਾਜ਼, ਫਿਰ ਪਤਾ ਲੱਗੂਗਾ। ਆਹ ਜੰਗਲ ਕੱਟੇ ਜਾਂਦੇ ਆ, ਆਹ ਕਿਸੇ ਦੀਆਂ ਜ਼ਮੀਨਾਂ ਨੱਪੀਆਂ ਜਾਂਦੀਆਂ, ਆਹ ਜੋ ਪਾਣੀ ਇੰਨੇ ਖਰਾਬ ਹੋ ਰਹੇ ਆ, ਇੰਨੀਆਂ ਇੰਨੀਆਂ ਫੈਕਟਰੀਆਂ ਦੇ ਪਾਣੀ ਗੰਦੇ ਆ ਜੋ ਉਹ ਚੰਗੇ ਪਾਣੀ ਦੇ ਵਿੱਚ ਮਿਲਾਈ ਜਾ ਰਹੇ ਆ। ਉਠਾਓ ਆਵਾਜ਼। ਆਹ ਜੋ ਕਿਸੇ ਦੀਆਂ ਮਾਂ ਬੋਲੀਆਂ ਨੂੰ ਨਸ਼ਟ ਕੀਤਾ ਜਾਂਦਾ, ਚੱਕੋ ਆਵਾਜ਼। ਆਹ ਕਿੰਨੇ ਮਤਲਬ ਕਿ ਬੇਦੋਸ਼ੇ ਮਾਰੇ ਜਾਂਦੇ, ਚੱਕੋ ਆਵਾਜ਼। ਠੀਕ ਹੈ ਨਾ? ਜੋ ਚੰਗਾ ਕੰਮ ਕਰਦਾ ਉਹਦੇ ਤੇ ਤਵੇ ਲਾਉਣੇ ਬਹੁਤ ਸੌਖੇ ਆ, ਆਵਾਜ਼ ਚੱਕਣੀ ਬਹੁਤ ਔਖੀ ਆ। ਚੰਗੇ ਕੰਮ ਲਈ ਆਵਾਜ਼ ਚੱਕੋ।